ਨਾਮ 라ਵਿੰਦਰ ਸਿੰਘ ਵਾਇਗੁਰਜੀ ਦਾ ਖਾਸਾ ਵਾਇਗੁਰਜੀ ਕੀ ਕਤੇ ਸ਼੍ਰੀ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੁਣ ਵਾਇਗੁਰਜੀ ਹੁਣ ਆਤਿਸ਼ਬਾਜ਼ੀ ਹੋਈ ਹੈ ਜੋ ਕਿ ਬਹੁਤ ਹੀ ਵਧੀਆ ਬਹੁਤ ਹੀ ਵਧੀਆ ਤਰੀਕੇ ਨਾਲ ਹੋਈ ਹੈ ਵਧੀਆ ਤਰੀਕੇ ਦਾ ਨਜ਼ਾਰਾ ਵਾਇਗੁਰਜੀ ਬਹੁਤ ਹੀ ਵਧੀਆ ਬਹੁਤ ਹੀ ਜ਼ਿਆਦਾ ਤੇ ਸਾਰੀਆਂ ਸੰਗਤਾਂ ਐਨਆਰਆਈ ਕੈਨੇਡਾ ਤੋਂ ਆਸਟ੍ਰੇਲੀਆ ਤੋਂ ਅਮਰੀਕਾ ਤੋਂ ਤੇ ਹੋਰ ਵੀ ਬਹੁਤ ਹਰ ਇੱਕ ਸੰਗਤਾਂ ਪਹੁੰਚੀਆਂ ਦੇਸ਼ਾਂ ਦੇਸ਼ਾਂ ਤੋਂ ਤਾਂ ਉਸ ਵਿੱਚ ਕੀ ਆ ਗਿਆ ਕਿ ਪ੍ਰਸਿੱਧ ਰਹੇ ਤੇ ਜਿਹੜੀ ਆਤਿਸ਼ਬਾਜ਼ੀ ਹੋਈ ਹੈ ਨੇਦਰ ਕਿਉਂ ਵੀ ਹੋਇਆ ਨੇਜਾ ਸ਼ੋਰ ਵੀ ਹੋਇਆ ਬਾਈਕ ਨੂੰ ਜੀ ਵੱਖ-ਵੱਖ ਤਰ੍ਹਾਂ ਦੇ ਪਟਾਕੇ ਤੇ ਸ਼ਬਦ ਜਦੋਂ ਵੀ ਪਟਾਕੇ ਆਜਣ ਬਾਈਕ ਨੂੰ ਜੀ ਕਾ ਖਾਲਸਾ ਬਾਈਕ ਜੀ ਦੀ ਫਤਿਹ ਮੇਰਾ ਨਾਮ ਹੈਗਾ ਦਰਜੀਤ ਸਿੰਘ ਅਮਰਸਰ ਦਾ ਹੀ ਰਹਿਣ ਵਾਲਾ ਤੇ ਧੰਨ ਧੰਨ ਗੁਰੂ ਰਾਮਦਾਸ ਜੀ ਦੇ ਗੁਰੂ ਨੰਕ ਜੀ ਖਲੋਤੇ ਆ ਤੇ ਗੁਰੂ ਰਾਮਦਾਸ ਜੀ ਦਾ ਗੁਰੂ ਘਰ ਮਨਾ ਰਿਹਾ ਦੂਰੋਂ ਨੇੜੇੋਂ ਸਾਰੇ ਸੰਗਤਾਂ ਵਧੇਰੇ ਆਈਆਂ ਬਹੁਤ ਵਧੀਆ ਲੱਗ ਰਿਹਾ ਵਾ ਰੋਹਾਨੀ ਕੀਰਤਨ ਦਰਬਾਰ ਹੋ ਰਿਹਾ ਵਾ ਤੇ ਆਤਿਸ਼ਬਾਜ਼ੀ ਵੇਖ ਕੇ ਤਾਂ ਕੀ ਬਾਤ ਆ ਪਕਾ ਜੀ ਅੱਜ ਪ੍ਰਦੂਸ਼ਨ ਰਹਿਤ ਹੋਈ ਆ ਲੈਜਰ ਵੀ ਹੋਇਆ ਅੱਜ ਕਿੱਦਾਂ ਬਈ ਫਰਮਾਨ ਇਹ ਬਹੁਤ ਵਧੀਆ ਉਪਰਾਲਾ ਸ਼੍ਰੋਮਣੀ ਕਮੇਟੀ ਦਾ ਜੀ ਜਿੰਨੀ ਵੀ ਪ੍ਰੋਸ਼ ਪ੍ਰਦੂਸ਼ਨ ਰਹਿਤ ਹੋਏ ਨਾ ਉਹਨਾਂ ਹੀ ਚੱਕਾ ਆਉਣ ਵਾਲੇ ਟਾਈਮ ਤੇ ਮੇਰਾ ਕਹਿ ਲੈ ਇਹ ਵੀ ਜਰਾ ਰਹਿਦਾ ਪ੍ਰਦੂਸ਼ਨ ਵੀ ਖਤਮ ਹੋ ਜਾਏਗਾ ਹੋਰ ਵਧੀਆ ਅਲੌਕਿਕ ਹੋਏ ਇਹਨਾਂ ਦਾ ਕੰਮ ਇਤਨਾ ਕਿੰਨਾ ਉਛਾ ਦੇਖਣ ਨੂੰ ਮਿਲਿਆ ਉਛਾ ਤੁਸੀਂ ਦੇਖੋ ਵੀ ਜਦੋਂ ਆਤੀਸ਼ਾ ਭਾਈ ਸ਼ੁਰੂ ਹੋਈ ਜੇ ਕਾਰਨ ਪੂਰਾ ਸਮਾਣ ਗੁੰਝਿਆ ਸੀ ਆਹ ਬਾਤ ਹੈ ਗੁਰੂ ਨਗਰੀ ਦਾ ਗੁਰੂ ਨਗਰੀ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਮਨਦੀਪ ਕੌਰ ਸਿੱਧੂ ਪ੍ਰਦਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਸਤਰੀ ਵਿੰਗ ਮੈਂ ਹਰ ਵਾਰ ਦੀ ਤਰ੍ਹਾਂ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਤੇ ਮੈਂ ਕੱਲ ਦੀ ਇੱਥੇ ਜਿਹੜੀ ਹਾਜ਼ਰੀ ਹੈ ਮੈਂ ਸੰਗਤ ਦੇ ਵਿੱਚ ਭਰੀ ਆ ਸੰਗਤ ਦਾ ਜਿਹੜਾ ਜੋਸ਼ ਆ ਸੰਗਤ ਦਾ ਇਕਾਠਾ ਸੰਗ ਦੀ ਸ਼ਰਧਾ ਭਾਵਨਾ ਮੈਂ ਕੱਲ ਦੀ ਦੇਖ ਰਹੀ ਆ ਬਹੁਤ ਜ਼ਿਆਦਾ ਮਨ ਦੇ ਵਿੱਚ ਵੇਖ ਕੇ ਇਹਨਾਂ ਨੂੰ ਖੁਸ਼ੀ ਹੋਈ ਆ ਕਿ ਜਿਹੜੇ ਸਾਡੇ ਆਸੇ ਪਾਸੇ ਸਾਨੂੰ ਡਰਾਵੇ ਵੀ ਮਿਲਦੇ ਸੀ ਉਸ ਦੇ ਡਰਾਵਿਆਂ ਦੇ باوجود ਵੀ ਜਿਹੜਾ ਸੰਗਤ ਦਾ ਜੋਸ਼ ਆ ਸੰਗਤੀ ਸ਼ਰਧਾ ਭਾਵਨਾ ਦੇਖਣ ਨੂੰ ਮਿਲ ਰਹੀ ਆ ਆਤਿਸ਼ਬਾਜ਼ੀ ਹੋ ਰਹੀ ਆ ਬਹੁਤ ਸੁੰਦਰ ਜਿਹੜਾ ਸਾਡਾ ਇਹ ਸੁਹਾਵਣਾ ਦ੍ਰਿਸ਼ ਆ ਸਾਨੂੰ ਵੇਖਣ ਨੂੰ ਮਿਲਿਆ ਸ਼ਰੋਮਣੀ ਗੁਰਦੁਆਰਾ ਪ੍ਰਬੰਧਨ ਕਮੇਟੀ ਨੇ ਜਿਹੜਾ ਸਾਡਾ ਇੱਥੇ ਸਹਿਯੋਗ ਦਿੱਤਾ ਸੰਗਤ ਨੂੰ ਲੋ ਇੱਥੇ 2.5 ਲੱਖ ਦੇ ਕਰੀਬ ਜਿਹੜੀ ਸੰਗਤ ਆ ਮਿਸਰਹੁਮੜਾ ਕਮੇਟੀ ਦਾ ਬਹੁਤ ਵੱਡਾ ਸਹਿਯੋਗ ਮਿਲਿਆ ਸ਼ਰੋਮਣੀ ਕਮੇਟੀ ਵੱਲੋਂ ਕੋਈ ਵੀ ਕਿਸਮ ਦੀ ਕੋਈ ਵੀ ਕਿਸੇ ਕਦੀ ਕਮੀ ਨਹੀਂ ਸੰਗਤ ਨੂੰ ਸੰਭਾਲਣ ਦੀ ਕਮਰਿਆਂ ਦੀ ਕੋਈ ਲੰਗਰ ਦੀ ਤਰ੍ਹਾਂ ਮੈਂ ਦੇਖਦੀ ਆ ਰਹੀ ਹਾਂ ਹਰ ਇੱਕ ਜਗ੍ਹਾ ਤੇ ਲੰਗਰ ਲੱਗੇ ਹੋਏ ਨੇ ਸੰਗਤ ਲੰਗਰ ਸ਼ੁਕਰੀ ਕੋਈ ਕਿਸਮ ਦੀ ਕਮੀ ਨਹੀਂ ਮਨ ਨੂੰ ਬਹੁਤ ਖੁਸ਼ੀ ਹੋਈ ਆ ਸ਼ਰਦਾ ਭਾਮਾ ਸੰਗਤ ਦੀ ਦੇਖ ਕੇ ਤੇ ਮੈਂ ਸ਼ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਾਰੀ ਸੰਗਤ ਦਾ तहे ਦਿਲੋਂ ਧੰਨਵਾਦ ਕਰਦੀ ਆ ਤੇ ਮੈਂ ਲੱਖ ਲੱਖ ਗੁਰੂ ਪ੍ਰਮਾਦਾਸ ਜੀ ਪਰ ਪਰਪੀਆਂ ਵਧਾਈਆਂ ਦਿੰਦੀ ਆ ਬਰਖਾ ਵੀ ਕੀਤੀ ਗਈ ਆ ਲਾਈਟਿੰਗ ਵੀ ਖਾਸ ਤੌਰ ਤੇ ਕੀਤੀ ਗਈ ਹੈ ਨੇ ਉਹਨੂੰ ਕਿੰਨਾ ਦੇਖੋ ਫੁੱਲਾਂ ਦੀ ਵਰਖਾ ਹੋਈ ਆ ਮੈਂ ਦੇਖਿਆ ਜੋ ਜਹਾਜ਼ ਫੁੱਲਾਂ ਦੀ ਵਰਖਾ ਕਰ ਰਿਹਾ ਸੀ ਬਹੁਤ ਸੁੰਦਰ ਦ੍ਰਿਸ਼ ਸੀ ਦੇਖਣ ਵਾਲਾ ਸੀ ਸੰਗਤ ਦੇ ਕਈ ਮੈਂ ਵੇਖਦੀ ਸੀ ਪਿੰਡਾਂ ਤੋਂ ਜਿਵੇਂ ਸੰਗਤ ਗੁਰਦੁਆਰਿਆਂ ਤੋਂ ਆਈ ਸੀ ਦੇਖ ਰਹੀ ਸੀ ਬੜੇ ਖੁਸ਼ ਹੋ ਰਹੇ ਸੀਗੇ ਇਹ ਜਾਈ ਦੀ ਵਰਖਾ ਫੁੱਲਾਂ ਦੇ ਹੋ ਰਹੀ ਆ ਸੰਗਤ ਦਾ ਜੋ ਅੱਜ ਮੈਂ ਮੰਨ ਦੀ ਸ਼ਰਧਾ ਭਾਵਨਾ ਦੇਖੀ ਮਨ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਤੁਹਾਡੇ মিডিਏ ਵਾਲੇ ਵੀਰਾਂ ਦਾ ਵੀ ਬਹੁਤ-ਬਹੁਤ ਧੰਨਵਾਦ ਜਿਹੜਾ ਤੁਹਾਡੇ ਸਹਿਯੋਗ ਦੇ ਨਾਲ ਜਿਹੜਾ ਸਾਡੇ ਦੂਰ ਦਰੇਡੇ ਦੇਸ਼ਾਂ-ਵਦੇਸ਼ਾਂ ਦੇ ਵਿੱਚ ਵੀ ਇੱਕ ਮੈਸੇਜ ਗੁਰੂ ਰਾਮਦਾਸ ਦਾ ਦਰਬਾਰ ਸਾਹਿਬ ਦੀ ਇਸ ਧਰਤੀ ਦਾ ਸਾਡਾ ਜਿਹੜਾ ਮੈਸੇਜ ਜਾ ਰਿਹਾ ਤੁਹਾਡਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ মিডিਏ ਵਾਲਿਆਂ ਦਾ ਵੀ ਧੰਨਵਾਦ ਕਰਦੀ ਹੈ ਹਰ ਸਾਲ